ਧੀ ਜੰਮੇ ਤੇ ਘਰ ਵਿੱਚ ਸੋਗ ਪੈ ਜਾਏ, ਧੀ ਜੰਮੇ ਤੇ ਘਰ ਵਿੱਚ ਸੋਗ ਪੈ ਜਾਏ। ਓਏ ਖੌਰੇ ਕਿਹੜੇ ਲਿਖਾਏ ਨੇ ਲੇਖ ਧੀਆਂ, ਕਾਹਤੋਂ ਧੀਆਂ ਨੂੰ ਭੇਜਿਆ ਜੱਗ ਅੰਦਰ, ਆ ਕੇ ਡਾਢਿਆ ਰੋਂਦੀਆਂ ਵੇਖ ਧੀਆਂ। ਅੱਜ ਜ਼ਿੰਦਗੀ ਦੇ ਵੇਗ ਵਿੱਚੋਂ ਦਰਦਾਂ ਦੇ ਕੁਝ ਪਲ ਮੈਂ ਉਸ ਰਿਸ਼ਤੇ ਨੂੰ ਅਰਪਣ ਕਰਨ ਜਾ ਰਿਹਾ ਹਾਂ, ਜਿਸ ਰਿਸ਼ਤੇ ਨਾਲ ਸਾਡੇ ਸਮਾਜ ਨੂੰ ਜ਼ਹਿਰ ਵਰਗੀ ਨਫ਼ਰਤ ਹੈ। ਉਹ ਰਿਸ਼ਤਾ ਹੈ ਧੀ। ਖੌਰੇ ਰੱਬ ਨੇ ਵੀ ਧੀ ਨੂੰ ਸੰਸਾਰ ਤੇ ਫਟਕਾਰ ਦੇ ਕੇ ਹੀ ਭੇਜਿਆ ਹੈ। ਖੌਰੇ ਰੱਬ ਵੀ ਧੀ ਦੇ ਲੇਖ ਲਿਖਣ ਲੱਗਿਆਂ ਦਿਮਾਗ ਦੀ ਸਾਰੀ ਕੁੜੱਤਣ ਧੀ ਦੇ ਲੇਖਾਂ ਵਿੱਚ ਲਿਖ ਗਿਆ ਹੈ। ਤਾਈਓ ਤੇ ਦੁਨੀਆ ਦੇ ਅਖੌਤੀ ਫਿਲਾਸਫਰਾਂ ਨੇ ਧੀ ਨੂੰ ਰੱਬ ਦੀ ਗਲਤੀ ਕਿਹਾ ਹੈ। ਤੁਲਸੀਦਾਸ ਵਰਗੇ ਭਗਤਾਂ ਦੀ ਸੋਚ ਨੇ ਵੀ ਧੀ ਨੂੰ ਢੋਰ, ਗਵਾਰ, ਸ਼ੂਦਰ ਨਾਰੀ, ਚਾਰੋਂ ਤਾੜਨ ਕੇ ਅਧਿਕਾਰੀ ਕਹਿ ਕੇ ਸਦਾ ਲਈ ਸਜ਼ਾ ਦੀ ਭਾਗੀ ਬਣਾ ਦਿੱਤਾ ਹੈ। ਵਾਰਿਸ ਸ਼ਾਹ ਵਰਗਾ ਸ਼ਾਇਰ ਓਏ ਧੀ ਵਰਗੀ ਵਫਾਦਾਰ ਸ਼ਖਸੀਅਤ ਨੂੰ ਕਿਸੇ ਦਾ ਮਿੱਤ ਨਹੀਂ ਦੱਸਦਾ। ਹਿੰਦੁਸਤਾਨ ਦਾ ਮੰਨਿਆ ਪਰਮੰਨਿਆ ਕਵੀ ਰਵਿੰਦਰਨਾਥ ਟੈਗੋਰ ਧੀ ਨੂੰ ਅੱਧਾ ਸੱਚ ਤੇ ਅੱਧਾ ਝੂਠ ਕਹਿ ਕੇ ਧੀ ਦਾ ਅਪਮਾਨ ਕਰਨ ਤੋਂ ਗੁਰੇਜ਼ ਨਹੀਂ ਕਰਦਾ। ਇਹ ਤੇ ਪਤਾ ਨਹੀਂ ਨਾਨਕ ਨੂੰ ਮਾਂ ਦਾ ਹੇਜ ਕਿੱਥੋਂ ਜਾਗਿਆ, ਨਾਨਕ ਨੂੰ ਭੈਣ ਦਾ ਪਿਆਰ ਕਿਵੇਂ ਚੇਤੇ ਆਇਆ, ਨਾਨਕ ਨੇ ਪਤਨੀ ਨੂੰ ਸਤਿਕਾਰ ਕਿਵੇਂ ਦਿੱਤਾ। ਇੱਕ ਨਾਨਕ ਦੀ ਆਵਾਜ਼ ਧੀ ਦੇ ਹੱਕ ਵਿੱਚ ਉੱਠੀ। ਨਾਨਕ ਨੇ ਡੰਕੇ ਦੀ ਚੋਟ ਤੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਧੀ ਪੈਦਾ ਹੋਈ, ਸੰਸਾਰ ਤੇ ਆਈ, ਘਰ ਵਿੱਚ ਮਾਤਮ ਛਾ ਗਿਆ ਹੈ। ਮਾਂ ਨੇ ਧੀ ਨੂੰ ਵੇਖਦਿਆਂ ਸਾਰ ਧੀ ਵੱਲ ਪਿੱਠ ਕਰ ਲਈ। ਘਰ ਦਾ ਹਰ ਜੀ ਧੀ ਵੱਲ ਘੂਰ ਘੂਰ ਕੇ ਤੱਕਣ ਲੱਗਾ। ਘਰ ਵਿੱਚ ਸੋਗ ਦੀ ਲਹਿਰ ਦੌੜ ਗਈ। ਹੈਰਾਨ ਹੋਈ ਧੀ ਦੀ ਆਤਮਾ ਪੈਦਾ ਕਰਨ ਵਾਲੇ ਪ੍ਰਮਾਤਮਾ ਨਾਲ ਕੁਝ ਗੱਲਾਂ ਇਉਂ ਕਰਨ ਲੱਗੀ।
ਦੱਸ ਵੇ ਰੱਬਾ ਕਿਹੜੀ ਗੱਲੋਂ, ਦੱਸ ਵੇ ਰੱਬਾ ਕਿਹੜੀ ਗੱਲੋਂ ਭੇਜਿਆ ਵਿੱਚ ਸੰਸਾਰ। ਸਾਰੇ ਘਰ ਵਿੱਚ ਸੋਗ ਪੈ ਗਿਆ ਮੇਰੇ ਜੰਮਦਿਆਂ ਸਾਰ। ਸਾਰੇ ਘਰ ਵਿੱਚ ਸੋਗ ਪੈ ਗਿਆ ਮੇਰੇ ਜੰਮਦਿਆਂ ਸਾਰ।